ਇਹ ਸ਼ਹਿਰਾਂ ਵਾਲੇ ਗੁਰਦੁਆਰਿਆਂ ਦੀ ਇੱਕ ਬੜੀ ਮਾੜੀ ਰੀਤ ਆ। ਕੀ ਕੀਤਾ ਜਾਂਦਾ? ਜਦੋਂ ਸ਼ਹਿਰਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪਾਠ ਆਂਦਾ, ਮੰਨ ਲਓ ਕਿਸੇ ਨੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਕਰਾਉਣਾ, ਉਹ ਗੁਰਦੁਆਰੇ ਵਾਲੇ ਨੇ ਕੀ ਕਰਨਾ? 2100 ਰੁਪਇਆ ਲੈ ਕਰਕੇ ਰੱਖ ਲੈਣਾ, ਉਹਦੇ ਵਿੱਚੋਂ 200 ਰੁਪਇਆ ਗ੍ਰੰਥੀ ਸਿੰਘ ਨੂੰ ਦੇਣਾ, ਬਾਕੀ ਰੱਖ ਲੈਣਾ ਸਾਰਾ। ਜੇ ਆਨੰਦ ਕਾਰਜ ਕਰਨਾ ਤੇ ਆਨੰਦ ਕਾਰਜ ਦੇ ਪੈਸੇ ਸਾਰੇ ਲੈ ਕਰਕੇ ਰੱਖ ਲੈਣੇ, 200 ਰੁਪਇਆ ਗ੍ਰੰਥੀ ਨੂੰ ਦੇਣਾ, ਬਾਕੀ ਜਾ। ਇਹ ਸ਼ਹਿਰਾਂ ਵਾਲੇ ਗੁਰਦੁਆਰਿਆਂ ਦੀ, ਬਹੁਤ ਸਾਰੇ ਗੁਰਦੁਆਰਿਆਂ ਦੀ ਇਹ ਹੈ, ਗ੍ਰੰਥੀ ਵਿਚਾਰੇ ਰੋ ਰਹੇ ਆ। ਤਾਂ ਥੋੜੇ ਦਿਨਾਂ ਤੱਕ ਇੱਕ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਉਹ ਕਿਹਨਾਂ ਵੱਲੋਂ ਆ? ਉਹ ਸਾਈਡ ਤੇ ਬੈਠੇ ਹੋਏ ਰਾਗੀ ਸਿੰਘਾਂ ਵੱਲੋਂ ਆ, ਉਹ ਜਿਹੜੇ ਤਬਲਾ ਵਜਾਉਂਦੇ ਵੀਰ ਉਹਨਾਂ ਵੱਲੋਂ। ਉਹ ਕਹਿੰਦੇ ਵੀ ਆਪਾਂ ਕਾਨੂੰਨ ਬਣਾਉਣਾ, ਸਾਨੂੰ ਪੈਸੇ ਪੂਰੇ ਨਹੀਂ ਮਿਲਦੇ, ਅਸੀਂ ਇੰਨੀ ਮਿਹਨਤ ਕੀਤੀ ਹੈ, ਅਸੀਂ ਕਿੰਨੀ ਮਿਹਨਤ ਕੀਤੀ ਹੈ, ਇੱਕ ਤਬਲਾ ਸਿੱਖਣ ਵਾਸਤੇ ਕਿੰਨੇ ਸਾਲ ਭੰਨੇ ਆ। ਇੱਕ ਜਿਹੜਾ ਸਾਈਡ ਤੇ ਬੈਠਾ ਰਾਗੀ ਹੈ ਨਾ, ਉਹ ਕਹਿੰਦਾ ਅਸੀਂ ਇਹ ਸੁਰਾਂ ਸਿੱਖਣ ਵਾਸਤੇ ਕਿੰਨਾ ਸਮਾਂ ਭੰਨਿਆ ਤੇ ਸਾਨੂੰ ਉਹਦੀ ਮਿਹਨਤ ਪੂਰੀ ਨਹੀਂ ਮਿਲ ਰਹੀ। ਉਹਦੇ ਵਾਸਤੇ ਧਰਨੇ ਲੱਗ ਰਹੇ ਸ਼ਹਿਰਾਂ ਦੇ ਵਿੱਚ। ਆ 20 ਤਰੀਕ ਨੂੰ ਧਰਨਾ ਉਹਦੇ ਵਾਸਤੇ। ਦੇਖੋ ਜੀ, ਹੁਣ ਗ੍ਰੰਥੀ ਸਿੰਘਾਂ ਨੂੰ ਵੀ ਧਰਨੇ ਮਾਰਨੇ ਪੈ ਰਹੇ ਆ। ਕਮਾਲ ਦੀ ਗੱਲ। ਇਹ ਸਾਡਾ ਦੇਸ਼, ਸਾਡੇ ਕੌਮ ਦਾ ਦੁਖਾਂਤ ਕਹਿ ਲਓ, ਬਹੁਤ ਵੱਡਾ ਦੁਖਾਂਤ ਹੈ ਵੀ ਕਦੇ ਜੇ ਇਹ ਰਾਗੀ ਧਰਨੇ ਮਾਰ ਰਹੇ ਹਨ, ਗਾਇਕਾਂ ਨੇ ਧਰਨੇ ਮਾਰੇ ਆ ਕਦੇ ਵੀ ਸਾਨੂੰ ਪੂਰੇ ਪੈਸੇ ਨਹੀਂ ਮਿਲਦੇ? ਕਦੇ ਡੀਜੇ ਵਾਲਿਆਂ ਨੇ ਧਰਨੇ ਮਾਰੇ ਵੀ ਸਾਨੂੰ ਪੂਰੇ ਪੈਸੇ ਨਹੀਂ ਮਿਲਦੇ? ਕਾਰਨ ਅਸੀਂ ਆ। ਅਸੀਂ ਕਹਿੰਦੇ ਸਾਡਾ ਕਸੂਰ ਹੈ ਵੀ ਜਦੋਂ ਰਾਗੀ ਸਿੰਘ ਨੇ ਕੀਰਤਨ ਕੀਤਾ ਔਰ ਉਹ 10 ਰੁਪਏ ਦਿੱਤੇ, ਉਹੀ ਰਾਗੀ ਸਿੰਘ ਉੱਠ ਕਰਕੇ ਗਿਆ, ਉਹਨੇ ਡੀਜੇ ਲਾਤਾ ਤੇ ਫਿਰ ਕਿੰਨੇ ਪੈਸੇ ਦਿੱਤੇ? 10। ਇਹ ਤਾਂ 10 ਦੇਣ ਲੱਗਿਆ ਸ਼ਰਮ ਆਉਂਦੀ ਸਾਨੂੰ। ਕੀ ਕਹਿਣਾ? ਆ ਫੜ 1000 ਰੁਪਈਆ, ਦੇ ਦੱਥੀ 100-100 ਰੁਪਏ ਵਾਲੀ, ਦੇ ਦੱਥੀ ਦਹਾਂ ਦਹਾਂ ਵਾਲੀ। ਫਿਰ ਜਿੰਨ 10 ਦਿੱਤੇ ਆ, ਫਿਰ ਓਨੀ ਹਜ਼ਾਰਾਂ ਰੁਪਈਏ ਸੁੱਟਣੇ ਆ। ਇਹ ਦੁਖਾਂਤ ਹੋ ਗਿਆ ਨਾ ਸਾਡਾ। ਇੱਥੇ ਫਿਰ ਆਪਾਂ ਕਹਿੰਦੇ ਸਾਡੇ ਕੌਮ ਦੇ ਵਿੱਚੋਂ ਰਾਗੀ ਮੁੱਕ ਗਏ, ਸਾਡੀ ਕੌਮ ਦੇ ਵਿੱਚੋਂ ਗ੍ਰੰਥੀ ਮੁੱਕ ਗਏ, ਸਾਡੀ ਕੌਮ ਦੇ ਵਿੱਚੋਂ ਪਾਠੀ ਮੁੱਕ ਗਏ। ਮੁੱਕਣੇ ਆ ਜੀ, ਜਦੋਂ ਖੁਦ ਹੀ ਆਪਾਂ ਗ੍ਰੰਥੀ ਦੇ ਹੱਕ ਦੇ ਵਿੱਚ ਨਹੀਂ ਆ। ਆਪਾਂ ਦੇ ਹੱਕ ਆ ਗਾਇਕਾਂ ਦੇ, ਆਪਾਂ ਦੇ ਹੱਕ ਆ ਗੰਦੇ ਗਾਣੇ, ਲੱਚਰ ਗਾਣੇ ਗਾਉਣ ਵਾਲੇ, ਡੀਜੇ ਤੇ ਚਲਾਉਣ ਵਾਲੇ, ਉਹਨਾਂ ਦੇ ਹੱਕ ਦੇ ਵਿੱਚ ਆ। ਉਹਨਾਂ ਦੇ ਹੱਕ 'ਚ ਹੈ ਨਾ, ਫਿਰ ਉਹੀ ਵਧਣੇ ਆ। ਤੁਸੀਂ ਦੇਖੋ, ਗਾਇਕ ਜਿਹੜਾ ਫੇਲ ਹੋ ਜਾਂਦਾ ਨਾ, ਉਹ ਬਾਬਾ ਬਣ ਜਾਂਦਾ। ਦੁਨੀਆ ਵਿੱਚ ਦੋ ਹੀ ਕਿੱਤੇ ਕਾਮਯਾਬ ਹੈ, ਇੱਕ ਗਾਇਕ ਦਾ, ਇੱਕ ਬਾਬੇ ਦਾ। ਆ ਤੁਸੀਂ ਦੇਖੋ, ਉਹ ਥੋੜੇ ਸਮੇਂ ਜਿਹੜੇ ਗਾਇਕ ਫੇਲ ਹੋ ਗਏ, ਜਿਹੜੇ ਗਾਇਕ ਨਹੀਂ ਚੱਲੇ, ਲੋਕਾਂ ਨੇ ਨਕਾਰ ਤੇ, ਉਹ ਬਾਅਦ ਚੋਂ ਬਾਬੇ ਬਣ ਗਏ, ਕੰਨ 'ਚ ਮੁੰਦਰਾਂ ਪਾ ਲਈਆਂ, ਬਾਬਾ ਬਣ ਗਿਆ। ਉਹ ਵਧੀਆ ਕੰਮ ਆ, ਝਾੜੂ ਕਰੀ ਗਿਆ, ਫਾਂਡਾ ਪਾਈ ਜਾ, ਠੀਕ ਹੈ, ਹੁਣ ਕੰਮ ਚੱਲੀ ਜਾਂਦਾ।